ਤੋਂ ਸਾਡੇ ਪਾਣੀ ਜ਼ਹਿਰੀਲੇ ਕਰ ਦਿੱਤੇ ਗਏ ਲਾ ਲਾ ਕੇ ਡਾਈਂਗ ਫੈਕਟਰੀਆਂ। ਲੁਧਿਆਣੇ ਦੇ ਵਿੱਚ ਕਿੰਨੀਆਂ ਡਾਈਂਗ ਫੈਕਟਰੀਆਂ, ਸਾਰਾ ਸਾਰਾ ਸਤਲੁਜ ਜ਼ਹਿਰ ਬਣਾਤਾ, ਧਰਤੀ ਹੇਠਾਂ ਸਾਡੇ ਪਾਣੀ। ਆਉਣ ਵਾਲੇ ਸਮੇਂ ਸਾਡੇ ਕੋਲ ਪਾਣੀ ਕਿੰਨੇ ਚਿਰ ਦਾ ਬਚਿਆ? 18-20 ਸਾਲ ਦਾ ਪਾਣੀ ਸਾਡੇ ਕੋਲ ਬਚਿਆ। ਸੋ ਮੈਂ ਗੱਲ ਕਰਦਾ ਵੀ ਜਿਹੜਾ ਪੰਜਾਬੀਆਂ ਨੂੰ ਜਾਂ ਖਾਸ ਤੌਰ ਤੇ ਸਿੱਖਾਂ ਨੂੰ 47 ਦੇ ਵਿੱਚ ਇੱਥੇ ਵੰਡ ਵੇਲੇ ਇਹ ਵਾਅਦੇ ਕੀਤੇ ਗਏ ਕਿ ਇਹ ਖਿੱਤਾ ਜਿੱਥੇ ਉਹ ਆਜ਼ਾਦੀ ਦਾ ਨਿੱਘ ਮਾਣਨਗੇ, ਪਰ ਲਗਾਤਾਰ ਧੱਕੇ ਹੋਏ। ਸਾਡਾ ਸੱਭਿਆਚਾਰ ਖਤਰੇ 'ਚ ਆ, ਸਾਡੀ ਬੋਲੀ ਖਤਰੇ 'ਚ ਆ, ਸਾਡੀ ਵਿਰਾਸਤ ਦਾਅ ਤੇ ਲੱਗੀ ਹੋਈ ਆ। ਇਸ ਕਰਕੇ ਅਸੀਂ ਇਹ ਗੱਲ ਨੂੰ ਲੈ ਕੇ ਤੁਰੇ ਆ ਵੀ ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਆ। ਸਾਡਾ ਸਿਧਾਂਤ, ਸਾਡੇ ਗੁਰੂਆਂ ਦਾ ਫਲਸਫਾ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ, ਮਨੁੱਖਤਾ ਦੀ ਭਲਾਈ ਦੀ ਗੱਲ ਕਰਦਾ। ਪਰ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ, ਚਾਹੇ ਨੌਕਰੀਆਂ 'ਚ ਹੋਵੇ, ਚਾਹੇ ਰੁਜ਼ਗਾਰ 'ਚ ਹੋਵੇ। ਹੁਣ ਸਾਡੇ ਮੁੰਡੇ ਕੁੜੀਆਂ ਟੈਂਕੀਆਂ ਤੇ ਚੜ੍ਹੇ ਬੈਠੇ ਆ, ਰੋਜ਼ ਡਾਂਗਾਂ ਖਾਂਦੇ ਆ ਪੁਲਿਸ ਦੀਆਂ, ਸਰਕਾਰਾਂ ਤੋਂ ਡਾਂਗਾਂ ਕਈ ਸਾਲ ਤੋਂ ਖਾ ਰਹੇ ਆ, ਪਰ ਇੱਥੇ ਆ ਕੇ ਜਿਹੜੇ ਗੈਰ ਪੰਜਾਬੀ ਨੇ ਉਹ ਨੌਕਰੀਆਂ ਲੈ ਰਹੇ ਨੇ। ਭਗਵੰਤ ਮਾਨ ਜੀ ਕਹਿੰਦੇ ਵੀ 43,000 ਨੌਕਰੀ ਦੇਤੀ, ਉਹ 'ਚੋਂ ਗੈਰ ਪੰਜਾਬੀ ਕਿੰਨੇ ਆ? 52%, 53% ਬੰਦੇ ਬਾਹਰਲੇ ਸੂਬਿਆਂ ਦੇ ਆ। ਇਸ ਤਰ੍ਹਾਂ ਦੇ ਨਾਲ ਅਸੀਂ ਹੁਣ ਮੇਰੀ ਗੱਲ ਸੁਣੋ, ਹਿਮਾਚਲ ਦੇ ਅੰਦਰ, ਰਾਜਸਥਾਨ ਦੇ ਅੰਦਰ, ਉੱਤਰਾਖੰਡ ਦੇ ਅੰਦਰ, ਨਾਗਾਲੈਂਡ ਦੇ ਵਿੱਚ, ਜੰਮੂ ਕਸ਼ਮੀਰ 'ਚ ਨਾ ਅਸੀਂ ਜ਼ਮੀਨ ਲੈ ਸਕਦੇ ਹਾਂ, ਨਾ ਅਸੀਂ ਨੌਕਰੀ ਲੈ ਸਕਦੇ ਹਾਂ, ਪਰ ਪੰਜਾਬ ਦੇ ਬੱਚੇ ਧੱਕਾ ਕਿਉਂ ਆ? ਹੁਣ ਪਿਛਲੇ ਜਿਹੜੇ 10 ਸਾਲ ਦੇ ਅੰਕੜੇ ਦੱਸਦੇ ਆ ਵੀ 70,000 ਦੇ ਕਰੀਬ ਹਿਮਾਚਲ ਤੋਂ ਇਕੱਲੇ ਤੋਂ ਆ ਕੇ ਬੰਦੇ ਇੱਥੇ ਨੌਕਰੀਆਂ ਲੈ ਗਏ ਤੇ ਸਾਡੇ ਬੰਦੇ ਅਪਲਾਈ ਵੀ ਨਹੀਂ ਕਰ ਸਕਦੇ ਹਿਮਾਚਲ। ਜਦੋਂ ਕਹਿੰਦੇ ਸੰਵਿਧਾਨ ਇੱਕ ਆ, ਕਾਨੂੰਨ ਇੱਕ ਆ, ਫਿਰ ਸਾਨੂੰ ਬਰਾਬਰ ਦਾ ਹੱਕ ਹੋਣਾ ਚਾਹੀਦਾ।
ਲੱਖੇ, ਲੋਕ ਸਭਾ ਹਲਕੇ ਦੇ ਵਿੱਚ ਜਿੱਦਾਂ ਹੁਣ ਆਪਣੇ ਮਾਨਸਾ ਤੋਂ ਸਿੱਧੂ ਮੂਸੇਵਾਲਾ ਤੁਹਾਡੇ ਪਹਿਲੇ ਕਾਫੀ ਕਰੀਬੀ ਰਹੇ ਤੇ ਹੁਣ ਉਹਨਾਂ ਦੇ ਪਿਤਾ ਦਾ ਕਿਸ ਤਰੀਕੇ ਸਮਰਥਨ ਮਿਲ ਰਿਹਾ ਤੁਹਾਨੂੰ?
ਨਹੀਂ ਜੀ, ਮੈਂ ਉਹਨਾਂ ਨੂੰ ਮਿਲਿਆ ਨਹੀਂ ਹਲੇ, ਮਿਲ ਕੇ ਗੱਲਬਾਤ ਕਰਾਂਗੇ। ਸਾਡਾ ਦੇਖੋ ਫਰਜ਼ ਆ, ਅਸੀਂ ਹਰ ਇੱਕ ਕੋਲ ਜਾਣਾ ਵੋਟ ਲੈਣ, ਜਿਹੜਾ ਪੰਜਾਬ ਪੱਖੀ ਬੰਦਾ, ਪੰਜਾਬ ਦੀ ਗੱਲ ਕਰਦਾ, ਪੰਜਾਬ ਦਾ ਦਰਦ ਰੱਖਦਾ, ਅਸੀਂ ਹਰ ਉਸ ਬੰਦੇ ਕੋਲ। ਜਿਉਂ ਪੰਜਾਬੀ ਸੂਬਾ ਬਣਿਆ, ਹਰ ਵਾਰੀ ਇੱਥੋਂ ਇਹ ਨਾਅਰੇ ਲੱਗਦੇ ਰਹੇ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਪਰ ਉਹਦੇ ਨਾਅਰਿਆਂ 'ਚ ਹੀ ਦਬ ਗਿਆ ਕੰਮ। ਉਦੋਂ ਬਾਅਦ ਲਗਾਤਾਰ ਇਹਨਾਂ ਸਾਰੀਆਂ ਸਿਆਸੀ ਧਿਰਾਂ ਨੇ, ਚਾਹੇ ਉਹ ਬਾਦਲ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਹੁਣ ਆਪ ਵਾਲੇ ਹੋਣ, ਸਾਰਿਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਲਈ ਦਿੱਲੀ ਦੇ ਅੱਗੇ ਗੋਡੇ ਟੇਕੇ ਨੇ। ਕੋਈ ਸਾਡਾ ਮੈਂਬਰ ਪਾਰਲੀਮੈਂਟ, ਚਾਹੇ ਲੋਕ ਸਭਾ ਦਾ ਹੋਵੇ, ਚਾਹੇ ਰਾਜ ਸਭਾ ਦਾ ਹੋਵੇ, ਕਿਸੇ ਨੇ ਵੀ ਜਾ ਕੇ ਹੁਣ ਤੱਕ ਇੱਕ ਦੋ ਤੋਂ ਇਲਾਵਾ, ਜਿਵੇਂ ਮਾਨ ਸਾਹਿਬ ਨੇ ਲਗਾਤਾਰ ਆਵਾਜ਼ ਬੁਲੰਦ ਕੀਤੀ ਹੈ ਜਾ ਕੇ ਉੱਥੇ, ਬਾਕੀ ਸਾਰਿਆਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਨੇ, ਸਾਰੇ ਚੁੱਪ ਕਰ ਜਾਂਦੇ ਆ, ਸ਼ੰਭੂ ਟੱਪਦੇ ਹੀ ਭੁੱਲ ਜਾਂਦੇ ਆ ਪੰਜਾਬ ਨੂੰ। ਇੱਥੇ ਬਹੁਤ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਉੱਥੇ ਸਾਰੇ ਜਾ ਕੇ ਮੂੰਹ ਚੁੱਪ ਹੋ ਜਾਂਦੇ ਇਹਨਾਂ ਦੇ। ਸੋ ਉਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਚੱਲਦੇ ਆ, ਲੋਕਾਂ ਨੂੰ ਅਪੀਲ ਕਰਦੇ ਆ ਕਿ ਲੋਕਾਂ ਨੂੰ ਅਪੀਲ ਇਹ ਆ ਕਿ ਇੱਕ ਐਮਪੀ ਨੇ, ਐਮਐਲਏ ਤੇ ਐਮਪੀ ਦੀ ਚੋਣ ਦਾ ਬੜਾ ਅੰਤਰ ਹੁੰਦਾ, ਜਿਵੇਂ ਅਸਮਾਨ ਦਾ ਫਰਕ ਹੈ। ਐਮਪੀ ਨੇ ਤੁਹਾਡੇ ਸੂਬੇ ਦੀ ਨੁਮਾਇੰਦਗੀ ਕਰਨੀ ਆ, ਤੁਹਾਡੇ ਸੂਬੇ ਦੀ ਗੱਲ, ਤੁਹਾਡੇ ਲੋਕਾਂ ਦੀ ਗੱਲ ਉੱਥੇ ਜਾ ਕੇ ਜਿੱਥੇ ਰਿਕਾਰਡ ਹੋਣੀ ਆ ਗੱਲ, ਯੂਐਨਓ ਤੱਕ ਨੋਟਿਸ ਹੋਣੀਆਂ ਨੇ ਗੱਲਾਂ, ਉੱਥੇ ਜਾ ਕੇ ਗੱਲ ਰੱਖਣੀ ਆ। ਇਸ ਲਈ ਬੰਦਾ ਸੋਚ ਸਮਝ ਕੇ ਚੁਣਿਆ ਕਰੋ ਵੀ ਜਿਹੜਾ ਬੰਦਾ ਸਾਡੇ ਲਈ ਜਾ ਰਿਹਾ, ਉਹ ਬੰਦਾ ਕੀ ਸਾਡੀ ਆਵਾਜ਼ ਬਣੂਗਾ, ਚੁੱਪ ਤਾਂ ਨਹੀਂ ਹੋ ਜਾਊਗਾ। ਐਦੂੰ ਪਹਿਲਾਂ ਅਸੀਂ ਜਿੰਨੇ ਵੀ ਬੰਦੇ ਚੁਣਦੇ ਰਹੇ ਹਾਂ ਪਾਰਟੀਆਂ 'ਚ, ਧੜਿਆਂ 'ਚ, ਫਸ ਕੇ ਚੁਣਦੇ ਰਹੇ ਹਾਂ ਵੀ ਅਸੀਂ 30 ਸਾਲ ਦੇ ਬਾਦਲਾਂ ਨਾਲ ਆ, 20 ਸਾਲ ਦੇ ਕਾਂਗਰਸੀ ਹਾਂ। ਅਸੀਂ ਉਸ ਬੰਦੇ ਦੀ ਸੋਚ, ਉਹਦੀ ਸਮਝ, ਉਹਦੀ ਦੂਰਅੰਦੇਸ਼ੀ, ਇਹ ਸੋਚ ਕੇ ਬਹੁਤ ਘੱਟ ਬੰਦਾ ਚੁਣਦੇ ਹਾਂ। ਪਰ ਇਸ ਵਾਰੀ ਮੌਕਾ ਆਇਆ, ਇਹ ਮੌਕਾ ਨਾ ਗਮਾ ਦਿਓ। ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਵੱਡੀ ਗਿਣਤੀ ਦੇ ਵਿੱਚ ਇੱਥੋਂ ਪੰਜਾਬ ਪੱਖੀ ਜਿਹੜੇ ਲੋਕ ਨੇ, ਉਹ ਜਿੱਤ ਕੇ ਪੰਜਾਬ 'ਚੋਂ ਜਾਣੇ ਚਾਹੀਦੇ ਨੇ। ਜਿੰਨੇ ਮੁੱਦੇ ਆਪਾਂ ਹੋਰ ਲੈ ਲਈਏ, ਕਿਸਾਨੀ ਦਾ ਮੁੱਦਾ, ਬੇਅਦਬੀਆਂ ਦੇ ਮੁੱਦੇ ਨੇ ਜਿਹੜੇ ਲਗਾਤਾਰ ਹਰ ਵਾਰੀ ਸਰਕਾਰਾਂ ਬੇਅਦਬੀ ਦੇ ਉੱਤੇ ਬਣਦੀਆਂ ਰਹੀਆਂ, ਬੇਅਦਬੀ ਦੇ ਮੁੱਦੇ ਨੂੰ ਉਭਾਰ ਕੇ ਸਰਕਾਰਾਂ ਬਣਦੀਆਂ ਰਹੀਆਂ, ਪਰ ਹਰ ਵਾਰੀ ਸਿੱਖਾਂ ਦੇ ਪੱਲੇ ਉਹੀ ਕੁਛ ਪਿਆ, ਨਿਰਾਸ਼ਤਾ ਪਈ ਹੈ, ਬੇਇਨਸਾਫੀ ਪਈ ਆ। ਜਾਂ ਮਜ਼ਦੂਰਾਂ ਦੇ ਮੁੱਦੇ ਨੇ, ਜਿਵੇਂ ਹੁਣ ਹਰ ਵਾਰੀ ਇੱਥੋਂ ਮਜ਼ਦੂਰ ਨੂੰ ਇੱਕ ਵੋਟਰ ਮੰਨਿਆ ਜਾਂਦਾ, ਉਹ ਵੋਟਰ ਤੱਕ ਸੀਮਤ ਹੈ, ਵੋਟ ਲਈ ਭੀਖ ਪਾਈ ਤੁਰ ਗਏ। ਪਰ ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰਾਂ ਨੂੰ ਵੀ ਬਰਾਬਰ ਦੇ ਜਿਹੜੇ ਹੱਕ ਮਿਲਣੇ ਚਾਹੀਦੇ ਆ। ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਂਗੇ।
ਲੱਖੇ, ਬਠਿੰਡਾ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ ਕਵਰ ਕਰ ਲਏ ਗਏ ਨੇ ਤੁਹਾਡੇ ਵੱਲੋਂ?
ਹੈ ਜੀ?
ਬਠਿੰਡੇ ਹਲਕੇ ਦੇ ਵਿੱਚ ਕਿੰਨੇ ਕੁ ਪਿੰਡ ਨੇ?
ਬਠਿੰਡਾ ਸਾਰਾ ਕਵਰ ਕਰਤਾ ਜੀ ਅਸੀਂ, 650 ਪਿੰਡ ਆ, ਸਾਰੇ ਪਿੰਡਾਂ 'ਚ ਅਸੀਂ ਜਾ ਚੁੱਕੇ ਹਾਂ। ਕਮਾਲ ਦੀ ਗੱਲ ਦੇਖੋ ਕਿ ਨਸ਼ਿਆਂ ਦਾ ਕਿੱਡਾ ਵੱਡਾ ਮੁੱਦਾ, ਪਰ ਨਸ਼ਿਆਂ ਦੇ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ। ਨਸ਼ਿਆਂ ਦਾ ਮੁੱਦਾ ਗਾਇਬ ਹੀ ਕਰ ਦਿੱਤਾ ਗਿਆ। ਦੋ ਵਾਰੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਦੇ ਉੱਤੇ। ਪਹਿਲਾਂ ਕੈਪਟਨ ਸਾਹਿਬ ਨੇ ਸਹੁੰ ਚੱਕੀ ਗੁਟਕਾ ਸਾਹਿਬ ਫੜ ਕੇ, ਉਦੋਂ ਬਾਅਦ ਭਗਵੰਤ ਮਾਨ ਜੀ ਨੇ ਕਿਹਾ ਕਿ ਅਸੀਂ 4 ਮਹੀਨਿਆਂ 'ਚ ਕਰ ਦਾਂਗੇ। 5 ਸਾਲ ਉਹਨਾਂ ਦੇ ਰਾਜ 'ਚ ਵੀ, 26 ਮਹੀਨੇ ਇਹਨਾਂ ਨੂੰ ਹੋ ਗਏ, 10 ਸਾਲ ਇਹ ਬਾਦਲ ਵੀ ਰਹਿ ਗਏ। ਤਿੰਨੇ ਚਾਰੇ ਵਿੱਚੇ ਬੀਜੇਪੀ, ਚਾਰਿਆਂ ਬੀਜੇਪੀ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਰਿਹਾ, ਸਰਕਾਰ ਰਹੀ ਹੈ ਲੰਮਾ ਸਮਾਂ। ਚਾਰੇ ਪਾਰਟੀਆਂ ਦੇ ਵਿੱਚ ਤੁਸੀਂ ਦੇਖੋਗੇ ਕਿ ਚਿੱਟੇ ਦੇ ਮੁੱਦੇ ਦੀ ਗੱਲ ਨਹੀਂ ਹੋ ਰਹੀ ਨਾ ਇਹਨਾਂ ਦੇ ਭਾਸ਼ਣਾਂ 'ਚ। ਬਾਕੀ ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ, ਬੇਨਤੀ ਕਰਦਾ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ, ਲੋਕਾਂ ਦੇ ਮੁੱਦੇ ਨੇ, ਉਹ ਉਭਾਰੇ ਜਾਣ। ਆਪਾਂ ਵੀ, ਇੱਕ ਮਿੰਟ ਬਾਈ, ਆਪਾਂ ਵੀ ਕਿੱਥੇ ਖੜੇ ਆ। ਦੇਖੋ ਕਿੱਡੀ ਵੱਡੀ, ਕਿੱਡੀ ਕੁ ਖਬਰ ਸੀਗੀ। ਅੱਜ ਰਾਜਾ ਵੜਿੰਗ ਜੀ ਕਾਗਜ਼ ਭਰਨ ਗਏ, ਕਹਿੰਦੇ ਜੀ ਰਾਜਾ ਵੜਿੰਗ ਜੀ ਕਹਿੰਦੇ ਜੀ ਸੂਤਰਾਂ ਤੋਂ ਪਤਾ ਲੱਗਿਆ ਘਰੋਂ ਰੋਟੀ ਨਹੀਂ ਖਾ ਕੇ ਗਏ, ਗੱਡੀ 'ਚ ਉਹਨਾਂ ਦੀ ਧਰਮ ਪਤਨੀ ਰੋਟੀ ਖਵਾ ਰਹੀ ਹੈ। ਬਹੁਤ ਵੱਡੀ ਖਬਰ, ਸਾਰੇ ਚੈਨਲਾਂ ਨੇ ਉਹਨੂੰ ਪ੍ਰਮੁੱਖਤਾ ਦਿੱਤੀ ਹੈ।
ਤੁਸੀਂ ਪ੍ਰਵਾਸੀ ਮਜ਼ਦੂਰਾਂ ਦੀ ਅਕਸਰ ਗੱਲ ਕਰਦੇ ਹੋ, ਪਰ ਬਹੁਤ ਵੱਡੀ ਗਿਣਤੀ ਆ ਉਹਨਾਂ ਦੇ ਵੋਟਰਾਂ ਦਾ, ਫਿਰ ਤੁਸੀਂ ਕਿਵੇਂ ਕਰੋਗੇ?
ਦੇਖੋ, ਗੱਲ ਵੋਟ ਦੀ, ਰਾਜਨੀਤੀ ਵੋਟ ਲਈ ਨਹੀਂ ਮੈਂ ਕਰ ਰਿਹਾ ਵੀ ਇਕੱਲੀਆਂ ਵੋਟਾਂ ਲੈਣ ਖਾਤਰ ਉਹਨੂੰ ਖੁਸ਼ ਕਰ ਦਾਂਗੇ, ਇਹਨੂੰ ਖੁਸ਼ ਕਰ ਦਾਂਗੇ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਕੁਦਰਤੀ ਵਸੀਲੇ।